ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Chanan Singh, ਮੈਂ ਆਪਣੇ ਸਾਰੇ ਹੀ ਟਰੱਕ ਡਰਾਈਵਰ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ ਵੀਰ ਘਰ ਆ, ਜੋ ਗੱਡੀਆਂ ਚਲਾਉਂਦੇ ਪਏ ਆ, ਵੀਰੋ, ਸ਼ਹੀਦੀ ਦਿਹਾੜੇ ਚੱਲਦੇ ਪਏ ਆ। ਸਾਰੇ ਮੇਰੇ ਵੀਰ ਆਪਣੀਆਂ ਗੱਡੀਆਂ ਦੇ ਵਿੱਚ ਸਤਿਨਾਮ ਸ੍ਰੀ ਵਾਹਿਗੁਰੂ ਦਾ ਜਾਪ ਕਰਿਆ ਕਰੋ, ਗੁਰੂ ਮਹਾਰਾਜ ਨੂੰ ਯਾਦ ਕਰਿਆ ਕਰੋ, ਧੰਨ ਧੰਨ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਨੂੰ। ਵੀਰੋ, ਤੁਹਾਨੂੰ ਪਤਾ ਹੀ ਹੈ, ਸਾਰੇ ਵੀਰ ਮੇਰੇ ਨਾਲੋਂ ਸਿਆਣੇ ਆ ਤੇ 6 ਪੋਹ ਦੀ ਪੋਹ ਨੂੰ ਧੰਨ ਧੰਨ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ। ਲੈ ਅਨੰਦਪੁਰੀਏ ਤੈਨੂੰ ਛੱਡ ਚੱਲਿਆ, ਫਿਰ ਮੁੜ ਕੇ ਮੈਂ ਹੁਣ ਆਉਣਾ ਨਹੀਂ। ਧੰਨ ਆ ਗੁਰੂ ਵਾਹਿਗੁਰੂ। 7 ਪੋਹ ਨੂੰ ਸਰਸਾ ਨਦੀ ਤੇ ਵਿਛੋੜਾ। 8 ਪੋਹ ਨੂੰ ਵੀਰੋ ਚਮਕੌਰ ਦੀ ਗੜ੍ਹੀ 'ਚ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ 40 ਲੱਖ ਫੌਜਾਂ ਨਾਲ ਲੜਦੇ ਹੋਏ ਸ਼ਹੀਦੀ ਪ੍ਰਾਪਤ ਕਰ ਗਏ। ਜਿੰਨਾ ਵੀ ਹੋ ਸਕੇ ਗੱਡੀਆਂ ਦੇ ਵਿੱਚ ਸਤਿਨਾਮ ਵਾਹਿਗੁਰੂ ਦੇ ਜਾਪ ਕਰੋ, ਗੁਰੂ ਮਹਾਰਾਜ ਨੂੰ ਯਾਦ ਕਰੋ। ਮੈਂ ਨਿਮਾਣਾ ਜਿਹਾ ਤੁਹਾਡਾ ਵੀਰ Chanan Singh ਬੇਨਤੀ ਕਰਦਾ ਆਪਣੇ ਸਾਰੇ ਟਰੱਕ ਡਰਾਈਵਰ ਵੀਰਾਂ ਨੂੰ, ਵੱਧ ਤੋਂ ਵੱਧ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਆਪਣਾ ਜੀਵਨ ਸਫਲ ਬਣਾਓ, ਮਹਾਰਾਜ ਦੀਆਂ ਖੁਸ਼ੀਆਂ ਲੁੱਟੋ। ਸਾਡੀ ਖਾਤਰ ਮਹਾਰਾਜ ਨੇ ਪੂਰਾ ਪਰਿਵਾਰ, ਪੂਰਾ ਪਰਿਵਾਰ ਜਿਹੜਾ ਸਾਡੀ ਖਾਤਰ ਸ਼ਹੀਦੀਆਂ ਪਾ ਗਿਆ। ਕੋਟ ਕੋਟ ਪ੍ਰਣਾਮ ਸ਼ਹੀਦਾਂ ਨੂੰ। ਮਹਾਰਾਜ ਚੜ੍ਹਦੀ ਕਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਚੰਗੀ ਲੱਗੀ ਤੇ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।